ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਇੰਨੀ ਗਰਮੀ ਦੇ ਬਾਵਜੂਦ ਭਾਰੀ ਗਿਣਤੀ 'ਚ ਮਾਵਾਂ, ਭੈਣਾਂ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ ਪਹੁੰਚੇ ਹੈ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਸ਼ਤਰਾਣੇ ਦੀ, ਪਾਤੜਾਂ ਦੀ, ਪਟਿਆਲੇ ਦੀ ਸਾਰੀ ਟੀਮ ਹੈ। ਵਲੰਟੀਅਰ ਸਾਹਿਬਾਨ ਆਪਣਾ ਆਪਣਾ ਡਿਊਟੀਆਂ ਨਿਭਾ ਰਹੇ ਨੇ। ਇਹ ਮੰਡੀ ਮੇਰੇ ਲਈ ਕੋਈ ਨਵੀਂ ਨਹੀਂ, ਬਹੁਤ ਵਾਰ ਮੈਂ ਇਸ ਮੰਡੀ 'ਚ ਤੁਹਾਡੇ ਕੋਲੇ ਆਇਆ। ਜਿੰਨੀ ਵਾਰ ਵੀ ਆਇਆ, ਜੇ ਇਸ ਮੰਡੀ 'ਚੋਂ ਜਿੰਨਾ ਪਿਆਰ ਮੰਗਿਆ ਉਹ ਤੋਂ ਤਿੱਗਣਾ ਚੌਗਣਾ ਮਿਲਿਆ ਇਸ ਮੰਡੀ 'ਚੋਂ। ਇਹ ਪਾਤੜਾਂ, ਇਹ ਆਲੇ ਦੁਆਲੇ ਦੇ ਪਿੰਡ, ਇਹ ਆਪਣੇ ਆ। ਮੈਂ ਵਿਚਾਰਲੇ ਵੀਰਾਂ ਨੂੰ ਬੇਨਤੀ ਕਰਦਾ, ਥੋੜਾ ਬੈਠ ਜਾਓ, ਬੈਠ ਜਾਓ ਤਾਂ ਕਿ ਪਿੱਛੇ ਨਜ਼ਰ ਆਵੇ ਸਾਰਿਆਂ ਨੂੰ। ਹਾਂ, ਬੈਠ ਜਾਓ, ਥੋੜਾ ਅੱਗੇ ਕਰ ਲਓ, ਭਾਵੇਂ ਇਹਨਾਂ ਨੂੰ ਅੱਗੇ ਕੱਢ ਲਓ ਯਾਰ। ਹਾਂ, ਅੱਗੇ ਕੱਢ ਲਓ, ਥੋੜਾ ਅੱਗੇ ਕੱਢ ਲਓ, ਇੱਥੇ ਬਿਠਾ ਲਓ। ਕੁਝ ਨਹੀਂ ਹੁੰਦਾ, ਆਪਣੀ ਨੇ, ਬਗਾਨੇ ਨਹੀਂ ਹੈਗੇ। ਅੱਗੇ ਆ ਜਾਓ, ਅੱਗੇ ਬਹਿ ਜਾਓ, ਇੱਥੇ ਬਹਿ ਜਾਓ, ਅੱਗੇ ਅੱਗੇ ਕੱਢ ਕੇ ਬਿਠਾ ਲਓ। ਹਾਂ, ਇੱਥੇ ਕਰਕੇ ਮੈਂ ਸਿਕਿਉਰਿਟੀ ਵਾਲਿਆਂ ਨੂੰ ਬੇਨਤੀ ਕਰਦਾ, ਇੱਥੇ ਬਿਠਾ ਦਿਓ, ਇੱਥੇ ਬਿਠਾ ਦਿਓ। ਕੁਝ ਨਹੀਂ ਹੁੰਦਾ, ਆਪਣੇ ਨੇ। ਖੋਲ ਲਓ ਇਹਨੂੰ ਯਾਰ, ਜਿਹੜਾ ਜਾਲੀ ਜੀ ਲਾਈ ਆ, ਖੋਲ ਲਓ ਯਾਰ। ਆਰਾਮ ਨਾਲ, ਆਰਾਮ, ਇੱਥੇ ਬਿਠਾ ਲਓ, ਆਰਾਮ ਨਾਲ ਬਿਠਾ ਲਓ, ਕਿਉਂਕਿ ਪਿੱਛੇ ਨਜ਼ਰ ਨਹੀਂ ਆਉਂਦਾ ਨਾ। ਆਰਾਮ ਨਾਲ ਬਹਿ ਜਾਓ ਇੱਥੇ, ਆ ਜਾਓ, ਆ ਜਾਓ, ਆਰਾਮ ਨਾਲ ਬਹਿ ਜਾਓ, ਬਹਿ ਜਾਓ। ਥੋੜਾ ਪਿੱਛੇ ਹੋ ਜਾਓ, ਪੁਲਿਸ ਵਾਲਿਆਂ ਨੂੰ ਵੀ ਪਿੱਛੇ ਹੋ ਜਾਓ ਯਾਰ, ਪਿੱਛੇ ਹੋ ਜਾਓ। ਹਾਂ, ਬਹਿ ਜਾਣ ਦਿਓ, ਬਹਿ ਜਾਣ, ਆਰਾਮ ਨਾਲ ਬਹਿ ਜਾਣ। ਚਲ ਨਾਲੇ ਹੁਣ ਪਿੱਛੇ ਦੇਖਣ ਲੱਗ ਜਾਊਗਾ। ਬੈਠ ਜਾਓ, ਬੈਠ ਜਾਓ ਆਰਾਮ ਨਾਲ, ਕੁਛ ਨਹੀਂ ਹੁੰਦਾ, ਆਪਣੇ ਨੇ।
ਇਹ ਸੁਖਬੀਰ ਬਾਦਲ ਹੋਰਾਂ ਨੂੰ ਲੋੜ ਪੈਂਦੀ ਹੈ, ਆਪਾਂ ਨੂੰ ਲੋੜ ਪੈਂਦੀ ਹੈ। ਬਹਿ ਜਾਓ, ਬਹਿ ਜਾਓ ਆਰਾਮ। ਪੁਲਿਸ ਵਾਲੇ ਕਹਿੰਦੇ ਪਿੱਛੇ ਹੋ ਜਾਓ, ਤੁਸੀਂ ਆਰਾਮ ਨਾਲ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਸੋ ਵੀਰੋ, ਪਟਿਆਲਾ ਲੋਕ ਸਭਾ ਤੋਂ ਪਟਿਆਲਾ ਲੋਕ ਸਭਾ ਤੋਂ ਡਾਕਟਰ ਬਲਬੀਰ ਸਿੰਘ ਆਪਣੇ ਉਮੀਦਵਾਰ ਨੇ, ਸਿਹਤ ਮੰਤਰੀ ਵੀ ਨੇ, ਉਹਨਾਂ ਕੋਲੇ ਕੰਮ ਕਰਨ ਦਾ ਤਜਰਬਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਤਜਰਬਾ ਹੈ, ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਜਰਬਾ ਹੈ। ਉਸੇ ਤਜਰਬੇ ਕਰਕੇ ਇਹਨਾਂ ਨੂੰ ਉਮੀਦਵਾਰ ਚੁਣਿਆ। ਆਹ ਇਲਾਕਾ ਜਿਹੜਾ ਆਪਣਾ ਸ਼ਤਰਾਣਾ, ਪਾਤੜਾਂ, ਘੱਗਾ, ਕਲਵਾਣੂ, ਆਹ ਦਗਾਲ, ਇਹ ਇਲਾਕਾ ਜਿਸ ਤਰ੍ਹਾਂ ਮੈਨੂੰ ਐਮਐਲਏ ਸਾਹਿਬ ਨੇ ਦੱਸਿਆ, ਹਸਪਤਾਲ ਦੀ ਘਾਟ ਹੈ, ਰਜਿੰਦਰਾ ਜਾਣਾ ਪੈਂਦਾ ਜਾਂ ਡੀਐਮਸੀ ਜਾਣਾ ਪੈਂਦਾ। ਸੰਗਰੂਰ ਇੱਕ ਪੀਜੀਆਈ ਨਵਾਂ ਖੋਲ੍ਹਿਆ, ਪਰ ਅਸੀਂ ਤਹਿਸੀਲ ਦੇ ਤੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਨੇ ਉਹਨਾਂ ਦੇ ਵਿੱਚ ਵੀ ਆਰਡਰ ਕਰਤੇ ਕਿ ਮਸ਼ੀਨਾਂ ਲੈ ਕੇ ਆਓ ਐਕਸਰੇ ਦੀਆਂ, ਐਮ ਆਰ ਆਈ ਦੀਆਂ, ਅਲਟਰਾਸਾਊਂਡ ਦੀਆਂ, ਤੇ ਡਾਕਟਰਾਂ ਨੂੰ ਵੀ ਕਹਿਤਾ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ, ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰ ਮਿਲਣੀਆਂ ਚਾਹੀਦੀਆਂ ਨੇ। ਜੇ ਕੋਈ ਦਵਾਈ ਬਾਹਰੋਂ ਲਿਖਣੀ ਪੈ ਰਹੀ ਹੈ ਤਾਂ ਡਾਕਟਰ ਆਪ ਜਾ ਕੇ ਲਿਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਜੇ ਕੋਈ ਕਿਸੇ ਹਸਪਤਾਲ 'ਚ ਮਸ਼ੀਨ ਹੈ ਨਹੀਂ ਐਕਸਰੇ ਵਾਲੀ, ਪ੍ਰਾਈਵੇਟ 'ਚ ਕਰਾ ਲਓ, ਸਰਕਾਰ ਆਪੇ ਪੈਸੇ ਦੇਊਗੀ। ਇਹ ਕੰਮ ਸਾਡਾ ਇਹ ਹੈ ਕਿ ਬੰਦੇ ਦੀ ਜਾਨ ਬਚਣੀ ਚਾਹੀਦੀ ਹੈ, ਉਹਦੀ ਤੰਦਰੁਸਤੀ ਪਹਿਲੇ ਨੰਬਰ ਤੇ ਹੈ। ਆ ਮੈਨੂੰ ਸਾਹਮਣੇ ਬੱਚੇ ਬੈਠੇ ਆ, ਦਗਾਲ ਦੇ ਹੈ ਨਾ, ਇੱਕ ਕਬੱਡੀ ਜਿੱਤ ਕੇ ਆਏ ਬੱਚੇ, ਖੜੇ ਹੋਏ ਬੱਚੇ। ਅੱਛਾ, ਕਿਹੜੀ ਗੇਮ 'ਚ ਜਿੱਤ ਕੇ ਆਏ ਹੋ? ਨੈਸ਼ਨਲ, ਪਹਿਲਾ ਇਨਾਮ ਦੇਸ਼ ਚੋਂ ਲੈ ਕੇ ਆਏ ਨੇ ਆ ਦਗਾਲ ਦੇ ਬੱਚੇ ਨੇ। ਬਹਿ ਜਾ ਪੁੱਤਰ, ਬਹਿ ਜਾ। ਇਹ ਵੱਡੇ ਖਿਡਾਰੀ ਬਣਨਗੇ, ਇਹਨਾਂ ਨੂੰ ਘਰ ਦੀ ਚਿੰਤਾ ਨਹੀਂ ਰਹਿਣੀ ਚਾਹੀਦੀ। ਇਹਨਾਂ ਨੂੰ ਖਿਡਾਰੀ ਬਣਨ ਦੇ ਵਾਸਤੇ ਅਸੀਂ ਫੰਡ ਦੇਵਾਂਗੇ। ਮੈਂ ਸਪੋਰਟਸ ਡਿਪਾਰਟਮੈਂਟ ਨੂੰ ਕਿਹਾ, ਉਹ ਮੈਂ ਕਿਹਾ ਮੈਡਲ ਜਿੱਤਣ ਤੋਂ ਬਾਅਦ ਤਾਂ ਚੱਲ ਆਪਾਂ ਦਿੰਨੇ ਆ ਪੈਸੇ, ਪਹਿਲਾਂ ਜਿੱਤਣ ਜੋਗੇ ਤਾਂ ਕਰ ਲੋ। ਅਸੀਂ ਅੱਠ ਅੱਠ ਦਸ ਦਸ ਲੱਖ ਰੁਪਈਆ ਪਹਿਲਾਂ ਦਿੰਨੇ ਆ। ਜਿਹੜੇ ਕੁਸ਼ਤੀ ਵਾਲੇ ਨੇ ਉਹ ਇੱਥੇ ਟ੍ਰੇਨਿੰਗ ਲੈਂਦੇ ਆ ਮਿੱਟੀ ਤੇ, ਏਸ਼ੀਆ ਤੇ ਓਲੰਪਿਕ ਖੇਡਾਂ 'ਚ ਮੁਕਾਬਲੇ ਹੁੰਦੇ ਆ ਉਹ ਤੇ ਮੈਟ ਤੇ। ਅਸੀਂ ਕਿਹਾ ਉਹੀ ਮੈਟ ਪਹਿਲਾਂ ਇੱਥੇ ਲਓ, ਉਹੀ ਮੈਟ ਪਹਿਲਾਂ ਇੱਥੇ ਲਓ, ਰੈਸਲ ਵੀ ਉਹ ਤੇ ਹੀ ਕਰੋ। ਜਿਹੜੇ ਭੱਜਣ ਵਾਲੇ ਮੁੰਡੇ ਆ ਨੰਗੇ ਪੈਰੀਂ ਭੱਜਦੇ ਆ, ਜਦੋਂ ਉੱਥੇ ਜਾ ਕੇ ਬੂਟ ਪਾ ਕੇ ਭੱਜਦੇ ਆ ਉਹਨਾਂ ਦੀ ਗ੍ਰਿਪ ਨਹੀਂ ਬਣਦੀ। ਅਸੀਂ ਕਿਹਾ ਪਹਿਲਾਂ ਹੀ ਉਹਨਾਂ ਨੂੰ ਉਹ ਬੂਟ ਲੈ ਕੇ ਦਿਓ ਜਿਹੜੇ ਉੱਥੇ ਪਾ ਕੇ ਭੱਜਣਾ ਹੈ। ਦਸ ਦਸ ਲੱਖ ਰੁਪਈਆ ਦਿੰਦੇ ਹਾਂ ਅਸੀਂ। ਜੇ ਨੀਅਤ ਚੰਗੀ ਹੋਵੇ ਸਾਰਾ ਕੁਝ ਹੋ ਸਕਦਾ ਹੈ। ਇਹ ਮੰਡੀ ਹੈ, ਇੱਥੇ ਆੜਤੀਆਂ ਦਾ ਬਹੁਤ ਵਾਹ ਪੈਂਦਾ ਕਿਸਾਨਾਂ ਤੇ ਆੜਤੀਆਂ ਦਾ। ਵੀਰੋ, ਨੌ ਮਾਸ ਦਾ ਰਿਸ਼ਤਾ ਮੰਨਿਆ ਜਾਂਦਾ ਆੜਤੀ ਦਾ ਤੇ ਕਿਸਾਨ ਦਾ। ਮੈਂ ਤਾਂ ਖੁਦ ਖੇਤੀ ਵਾਲੀ ਬੈਕਗ੍ਰਾਉਂਡ ਚੋਂ ਆ। ਆੜਤੀਆ ਜਿਹੜਾ ਉਹ ਕਿਸਾਨ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ। ਉਹਨੂੰ ਪਤਾ ਹੁੰਦਾ ਕਿ ਇਸ ਘਰ ਦੇ ਵਿੱਚ ਕਿੰਨਾ ਖਰਚ ਦੀ ਲੋੜ ਹੈ, ਕਿੰਨਾ ਕਰਜ਼ਾ ਇਹਨਾਂ ਚੜਿਆ ਹੋਇਆ, ਕਿੰਨਾ ਇਹਨੂੰ ਹੋਰ ਦੇਣਾ, ਕਿੰਨਾ ਨਹੀਂ ਦੇਣਾ। ਮੈਨੂੰ ਯਾਦ ਆ, ਮੈਂ ਮੇਰੇ ਦਾਦਾ ਜੀ ਨਾਲ ਸੁਨਾਮ ਸਾਡਾ ਆੜਤੀਆ ਕਸਤੂਰੀ ਲਾਲ, ਮੈਂ ਜਾਂਦਾ ਹੁੰਦਾ ਸੀ। ਇੱਕ ਵਾਰੀ ਮੈਂ ਮੈਂ ਦਾਦਾ ਜੀ ਨਾਲ ਗਿਆ, ਮੈਂ ਅੱਠਵੀਂ ਨੌਵੀਂ ਚ ਪੜ੍ਹਦਾ ਸੀ। ਤਾਂ ਜਾਣ ਸਾਰ ਦਾਦਾ ਜੀ ਨੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਲਾਲਾ ਜੀ ਕਹਿੰਦੇ ਦਰਬਾਰਾ ਸਿਆਂ ਕਿੰਨੀ ਚਾਹੀਦੀ ਹੈ? ਕਹਿੰਦੇ ਚਾਲੀ ਹਜ਼ਾਰ ਰੁਪਇਆ ਚਾਹੀਦਾ ਜੀ। ਲਾਲਾ ਜੀ ਕਹਿੰਦੇ ਦਰਬਾਰਾ ਸਿਆਂ ਹਜੇ ਪੰਦਰਾਂ ਵੀਹ ਦਿਨ ਪਹਿਲਾਂ ਤਾਂ ਲੈ ਕੇ ਗਏ ਸੀ ਵੀਹ ਹਜ਼ਾਰ। ਮੇਰੇ ਦਾਦਾ ਜੀ ਕਹਿੰਦੇ ਉਹ ਜਗਨੇ ਵਾਲੀ ਉਹ ਖੱਤਾ ਜਿਹਾ ਨਾਲ ਲੱਗਦਾ ਜਗਨੇ ਦੀ ਜ਼ਮੀਨ, ਉਹ ਨਾਲ ਲੱਗਦਾ ਜੀ, ਇਕੱਠਾ ਹੀ ਹੋ ਜੂ ਫਿਰ ਲੈ ਲੈਂਦੇ ਹਾਂ। ਤਾਂ ਜਿਹੜਾ ਸਾਡਾ ਆੜਤੀਆ ਸੀ ਉਹ ਕਹਿੰਦਾ ਦਰਬਾਰਾ ਸਿਆਂ ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਆ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ, ਇਹ ਨਾਲ ਲੱਗਣੋਂ ਨਹੀਂ ਹਟਦੀ। ਉਹਨੂੰ ਪਤਾ ਸੀਗਾ ਕਿ ਵੱਧ ਪੈਸੇ ਖਰਚ ਰਹੇ ਨੇ, ਇਨਕਮ ਘੱਟ ਹੈ। ਸੋ ਇਹ ਨੌ ਮਾਸ ਦਾ ਰਿਸ਼ਤਾ ਹੈ। ਆ ਮੋਦੀ ਹੁਣ ਇਹਨਾਂ ਨੂੰ ਵਿਚੋਲੀਏ ਕਹਿੰਦਾ, ਦਲਾਲ ਕਹਿੰਦਾ, ਉਹ ਤਾਂ ਸਗੋਂ ਸਰਵਿਸ ਪ੍ਰੋਵਾਈਡਰ ਨੇ। ਉਹ ਪੱਖਾ ਲਵਾਉਂਦੇ ਨੇ ਫਸਲ ਨੂੰ, ਸਫਾਈ ਕਰਾ ਕੇ ਬੋਰੀਆਂ 'ਚ ਪਾ ਕੇ ਪਹੁੰਚਾ ਕੇ ਉਹਨਾਂ ਦੀ ਆਪਦੀ ਐਫ ਸੀ ਆਈ ਤੋਂ ਲੈਂਦੇ ਆ ਦੋ ਪਰਸੈਂਟ, ਸਰਕਾਰ ਤੋਂ ਲੈਂਦੇ ਆ।
ਔਰ ਜਦੋਂ ਰਾਤ ਨੂੰ ਦੋ ਵਜੇ ਵੀ ਲੋੜ ਪੈ ਜੇ, ਸਭ ਤੋਂ ਪਹਿਲਾਂ ਆੜਤੀਆ ਪੈਸੇ ਲਈ ਖੜਾ ਹੁੰਦਾ ਹੈ, ਚਾਹੇ ਜਿੱਥੇ ਮਰਜ਼ੀ ਬੁਲਾ ਲਓ। ਆ ਉਹ ਉਹ ਇਹ ਨਹੀਂ ਪੁੱਛਦਾ ਕਿ ਤੇਰੀ ਜ਼ਮੀਨ ਦੇ ਕਾਗਜ਼ ਕਿੱਥੇ ਨੇ, ਰਜਿਸਟਰੀ ਕਿੱਥੇ ਆ। ਆਪਾਂ ਤਾਂ ਪਿਆਰ ਦਾ ਰਿਸ਼ਤਾ ਰਹੇ। ਸੋ ਆਪਾਂ ਸਾਰੀਆਂ ਮੰਡੀਆਂ ਨੇ, ਖਨੌਰੀ ਮੰਡੀ ਹੈ, ਪਾਤੜਾਂ ਮੰਡੀ ਹੈ, ਲਹਿਰਾ ਮੰਡੀ ਹੈ, ਦਿੜਬਾ ਮੰਡੀ ਹੈ, ਸੁਨਾਮ, ਧੂਰੀ, ਭਵਾਨੀਗੜ੍ਹ, ਮੂਨਕ, ਭਦੌੜ ਮੰਡੀਆਂ ਨੇ। ਸੋ ਇੱਥੇ ਅਸੀਂ ਇਕੱਠੇ ਰਹਿੰਦੇ ਹਾਂ, ਭਾਈਚਾਰਕ ਸਾਂਝਾਂ ਨੇ ਸਾਡੀਆਂ। ਇਹ ਬੀਜੇਪੀ ਵਾਲੇ ਨਫ਼ਰਤ ਦੇ ਬੀਜ ਬੀਜ ਰਹੇ ਆ, ਇਹਨਾਂ ਦੇ ਪਿੱਛੇ ਨਾ ਲੱਗਿਓ। ਇਹ ਸਾਨੂੰ ਲੜਾਉਂਦੇ ਆ ਆਪਸ 'ਚ, ਪਰ ਅਸੀਂ ਸਾਰੇ ਇਕੱਠੇ ਆ। ਸਰਕਾਰ ਵੱਲੋਂ ਦੇਖੋ, ਜੇ ਕਿਸਾਨ ਜੇ ਕਿਸਾਨ ਖੁਸ਼ਹਾਲ ਹੋਊਗਾ, ਉਹਨੂੰ ਉਹਦੀਆਂ ਫਸਲਾਂ ਦਾ ਭਾਅ ਮਿਲੂਗਾ, ਤਾਂ ਪਾਤੜਾਂ ਵਰਗੀਆਂ ਮੰਡੀਆਂ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰਾਂ 'ਚ ਰੌਣਕ ਉੱਡ ਜਾਂਦੀ ਹੈ। ਇਹ ਸਾਈਕਲ ਹੈ, ਇਹ ਸਰਕਲ ਹੈ ਪੂਰਾ ਜੁੜਿਆ ਹੋਇਆ। ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਇੱਥੇ ਪਹੁੰਚਿਆ। ਤੁਸੀਂ ਇੰਨੀ ਗਰਮੀ 'ਚ ਬੈਠੇ ਹੋ, ਇਹਦਾ ਧੰਨ ਜਿਗਰਾ ਤੁਹਾਡਾ ਹੈ, ਗਰਮੀ 'ਚ ਬੈਠੇ ਹੋ, ਮਾਵਾਂ ਭੈਣਾਂ ਆਪ ਆਈਆਂ ਹੋਈਆਂ। ਨਹੀਂ ਅੱਜ ਕੱਲ੍ਹ ਲੀਡਰਾਂ ਨੂੰ ਕਿੱਥੇ ਸੁਣਦੇ ਆ? ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ, ਜੀਪ ਦੇ ਉੱਤੇ ਛੱਤ ਜੀ ਲਵਾ ਰੱਖੀ ਹੈ, ਬੰਦਾ ਕੋਈ ਹੁੰਦਾ ਨਹੀਂ, ਬਾਜ਼ਾਰ 'ਚ ਬੰਦ ਦੁਕਾਨਾਂ ਨੂੰ ਹੀ ਐ ਕਰਦਾ ਜਾਂਦਾ ਹੁੰਦਾ। ਸੁਖਬੀਰ ਬਾਦਲ ਜੀ, ਹੁਣ ਤੁਸੀਂ ਬੰਦ ਦੁਕਾਨਾਂ ਨੂੰ ਐ ਕਰਦੇ ਫਿਰਦੇ ਹੋ ਕਿਉਂਕਿ ਲੋਕਾਂ ਨੇ ਤੁਹਾਡੀ ਦੁਕਾਨ ਬੰਦ ਕਰਤੀ, ਪੱਕੀ ਹੋਈ ਕਰਤੀ। ਨਾਲੇ ਆਹੀ ਕਾਂਗਰਸ ਦਾ ਹਾਲ ਹੈ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਲੜ ਕਿਹਦੇ ਨਾਲ ਰਹੇ ਆ, ਉਹ ਆਪਸ 'ਚ ਹੀ ਲੜੀ ਜਾਂਦੇ ਆ, ਉਹ ਇੱਕ ਦੂਜੇ ਤੋਂ ਡਰੀ ਜਾਂਦੇ ਆ ਵੀ ਇਹ ਮੇਰੀ ਰੈਲੀ 'ਚ ਕਿਉਂ ਆਈ ਜਾਂਦਾ, ਮੈਨੂੰ ਹਰਾਉਣ ਆਇਆ ਹੋਣਾ। ਸੋ ਵੀਰੋ, ਭਾਜਪਾ ਵਾਲੇ ਤਾਂ ਉਹੀ ਬੀਜ ਸਿੱਟ ਕੇ ਦੇਖਣ ਆਏ ਹੋਏ ਨੇ ਐਤਕੀ ਵੀ ਕਿਤੇ ਹੁੰਦਾ ਉਹ ਕੋਈ ਦਾਣਾ ਕਿ ਨਹੀਂ, ਉਹਨਾਂ ਦਾ ਤਾਂ ਨਿਬੜਿਆ ਪਿਆ ਕੰਮ। ਪਾਰਟੀ ਰਹਿ ਗਈ ਇੱਕ, ਜਿਹੜੀ ਤੁਹਾਡੀ ਆਪਦੀ ਹੈ, ਤੁਹਾਡੀ ਆਪਣੀ ਸਰਕਾਰ ਹੈ। ਆ ਤੇਰਾਂ ਜ਼ੀਰੋ ਚਾਰ ਤਰੀਕ ਨੂੰ ਤੇਰਾਂ ਜ਼ੀਰੋ ਕਰ ਦੋ, ਉਦੋਂ ਅਗਲੇ ਤਿੰਨ ਸਾਲ ਤੁਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਂਦਾ ਮੈਂ ਦਿਖਾਊਂਗਾ। ਬਿਜਲੀ ਦੇ ਬਿੱਲ ਆਉਂਦੇ ਆਉਣੋਂ ਹਟ ਗਏ, ਖੇਤਾਂ ਵਾਲੀ ਬਿਜਲੀ ਫੁੱਲ ਹੈ, ਦਿਨੇ ਆਉਂਦੀ ਹੈ, ਜਨਰੇਟਰਾਂ ਵਾਸਤੇ ਡੀਜ਼ਲ ਖਰੀਦਣ ਦੀ ਲੋੜ ਨਹੀਂ ਪਈ। ਇਹ ਉਹੀ ਬੰਦਾ ਕਰ ਸਕਦਾ ਜਿਹਨੇ ਆਪ ਨੱਕੇ ਵੱਢੇ ਹੋਣ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖ ਲਓ ਨੱਕਾ ਕੀ ਹੁੰਦਾ, ਉਹ ਕਹਿੰਦਾ ਨਾਕਾ ਤਾਂ ਸੁਨਾ ਹੈ, ਨੱਕਾ ਨਹੀਂ ਪਤਾ, ਪਤਾ ਨਹੀਂ। ਸੋ ਵੀਰੋ, ਕੱਸੀਆਂ ਦਾ ਪਾਣੀ ਆ ਰਿਹਾ ਹੈ। ਕੋਈ ਪੱਚੀ ਸਾਲ ਬਾਅਦ, ਕੋਈ ਕਹਿੰਦਾ ਤੀਹ ਸਾਲ ਬਾਅਦ ਪਾਣੀ ਦੇਖਿਆ ਜੀ। ਦੇਖਦੇ ਜਾਓ ਤੁਸੀਂ, ਪਾਣੀ ਆਊਗਾ ਕੱਸੀਆਂ 'ਚ। ਸੱਠ ਬਾਹਠ ਪਰਸੈਂਟ ਤੇ ਪਹੁੰਚ ਗਏ, ਸੱਤਰ ਅੱਸੀ ਤੇ ਲੈ ਕੇ ਜਾਣਾ ਹੈ। ਜਦੋਂ ਨਹਿਰੀ ਪਾਣੀ ਨਾਲ ਖੇਤਾਂ 'ਚ ਪਾਣੀ ਲੱਗਣ ਲੱਗ ਗਿਆ, ਮੋਟਰਾਂ ਬੰਦ ਹੋਣਗੀਆਂ। ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਬੰਦ ਹੋਣਗੇ, ਥੱਲੋਂ ਪਾਣੀ ਤਹਾਂ ਆਊਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਬਚਨ ਵੀ ਥੋੜਾ ਜਿਹਾ ਨਿਭਾ ਦਾਂਗੇ। ਤੇ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਹੈ ਮੋਟਰਾਂ ਦੀ। ਜੇ ਪੰਜ ਸੱਤ ਲੱਖ ਟਿਊਬਵੈੱਲ ਬੰਦ ਹੋ ਗਿਆ, ਛੇ ਸੱਤ ਹਜ਼ਾਰ ਕਰੋੜ ਬਚ ਜਾਊਗਾ ਤੇ ਉਹਦੇ ਚੋਂ ਪਚਵੰਜਾ ਸੌ ਕਰੋੜ ਲੱਗਣਾ, ਸਿਰਫ ਪਚਵੰਜਾ ਸੌ ਰੁਪਏ ਕਰੋੜ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਰੰਟੀ ਸੀ ਉਹ ਪੂਰੀ ਕਰੂੰਗਾ ਫਿਰ ਇਹ ਤੋਂ ਬਾਅਦ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ, ਵੋਟਾਂ ਵਾਸਤੇ ਕਰਨਾ ਹੁੰਦਾ, ਮੈਂ ਦੋ ਦੋ ਮਹੀਨੇ ਪਹਿਲਾਂ ਸਕੀਮ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ ਜਿਵੇਂ ਪਹਿਲਾਂ ਕਰਦੇ ਰਹੇ। ਮੈਂ ਨਾ, ਜੇ ਕੇਰਾਂ ਸਕੀਮ ਚੱਲ ਪਈ ਉਹ ਜਾਰੀ ਰਹੂ, ਬੰਦ ਨਹੀਂ ਹੋਣੀ ਫਿਰ ਵਿੱਚੋਂ। ਸੋ ਤੁਹਾਡੀ ਅਨਾਜ ਮੰਡੀ ਬਾਹਰ ਕੱਢਣੀ ਹੈ। ਬਹੁਤ ਸਾਰੇ ਕਸਬੇ ਇਦਾਂ ਦੇ ਨੇ ਕਿ ਮੰਡੀਆਂ ਵਿੱਚ ਆ ਗਈਆਂ ਸ਼ਹਿਰ ਦੇ, ਟ੍ਰੈਫਿਕ ਤੇ ਓਵਰ ਜਿਹੜੇ ਕਰਾਊਡਡ ਹੋ ਜਾਂਦਾ ਕੰਮ, ਮੰਡੀਆਂ ਫੁੱਲ ਹੋ ਜਾਂਦੀਆਂ ਨੇ। ਬਾਹਰ ਖੁੱਲੇ ਏਰੀਏ 'ਚ ਬਣਾ ਕੇ ਮੰਡੀ ਦਾ ਪ੍ਰਸਤਾਵ ਚੱਲਦਾ ਹੈ। ਲੋਕਾਂ ਨੂੰ ਪੁੱਛਾਂਗੇ ਕਿ ਕਿਹੜੇ ਪਾਸੇ ਜ਼ਿਆਦਾ ਫਸਲ ਆਉਂਦੀ ਹੈ, ਕਿ ਜਿੱਧਰਲੇ ਪਾਸੇ ਆਪ ਹੀ ਸਰਕਾਰ ਜ਼ਮੀਨ ਦਾ ਪ੍ਰਬੰਧ ਕਰੂਗੀ ਤਾਂ ਕਿ ਮੰਡੀ ਨਾ ਕਿਸਾਨਾਂ ਨੂੰ ਕੋਈ ਦਿੱਕਤ ਆਵੇ। ਲੇਟੈਸਟ ਨਵੀਆਂ ਮੰਡੀਆਂ ਜਿੱਥੇ ਪੀਣ ਵਾਲੇ ਪਾਣੀ ਦਾ, ਬਾਥਰੂਮ ਦਾ, ਜਿੱਥੇ ਬਹਿ ਕੇ ਛਾਵੇਂ ਬੈਠਣ ਦਾ ਪ੍ਰਬੰਧ ਹੋਵੇ, ਐਨ ਲੇਟੈਸਟ ਮੰਡੀਆਂ ਬਣਾਵਾਂਗੇ। ਲੋਕ ਦੇਖਣ ਆਇਆ ਕਰਨਗੇ ਵੀ ਆ ਪੰਜਾਬ ਦੀਆਂ ਮੰਡੀਆਂ ਦੇਖਣ ਆਇਆ ਵੀ ਕਿਹੋ ਜਿਹੀਆਂ ਨੇ। ਸੋ ਵੀਰੋ, ਮੈਂ ਤਾਂ ਚਾਰ ਤਰੀਕ ਵਾਸਤੇ ਆਇਆ ਤੁਹਾਡੇ ਕੋਲੇ, ਮੈਂ ਤਾਂ ਇਸੇ ਕੰਮ ਤੇ ਹੀ ਹਾਂ। ਹੁਣ ਅੱਜ ਸਵੇਰੇ ਧੂਰੀ ਤੋਂ ਹੁਣ ਇੱਥੇ ਆ ਗਿਆ, ਇਹ ਤੋਂ ਬਾਅਦ ਲਹਿਰੇ ਜਾਊਂ, ਫਿਰ ਦਿੜਬੇ, ਫਿਰ ਨਾਭੇ, ਕੱਲ ਨੂੰ ਉਧਰ ਬੰਗਾ, ਬਲਾਚੌਰ। ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਨਹੀਂ ਥੱਕਦਾ।
ਬੜਾ ਦੁਖੀ ਕੀਤੇ ਇਹਨਾਂ ਨੇ ਯਾਰ, ਤਿੰਨ ਪੀੜ੍ਹੀਆਂ ਖਾ ਗਏ ਸਾਡੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਹਜੇ ਵੀ ਨਹੀਂ ਹਟਦੇ ਯਾਰ। ਬਸ ਕਰੋ ਯਾਰ, ਹੁਣ ਹਟਦੇ ਹੀ ਨਹੀਂ। ਪੈਸਾ ਖਾਣ ਦੀ ਆਦਤ ਪੈ ਗਈ, ਪਤਾ ਨਹੀਂ ਤਾਂ ਨਾਲ ਲੈ ਕੇ ਜਾਣਾ ਜਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਕੋਈ ਵੀ ਤੁਹਾਡੇ ਵਾਲਾ ਆ ਸਕਦਾ। ਉਹ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਪੰਜਵੇਂ ਨੰਬਰ ਤੇ ਆਪਣਾ ਬਟਨ ਹੈ, ਬਟਨ ਪੰਜਵੇਂ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਹੈ। ਸੋ ਵੀਰੋ, ਏਕਾ ਰੱਖਿਓ ਤੇ ਮੇਰੇ ਤੇ ਯਕੀਨ ਰੱਖਿਓ। ਕੋਈ ਰਿਸ਼ਵਤ ਦਾ ਪੈਸਾ ਇੱਧਰ ਉੱਧਰ ਨਹੀਂ ਜਾਣ ਦੇਣਾ। ਭ੍ਰਿਸ਼ਟਾਚਾਰ ਦਾ ਪੈਸਾ ਸਾਰਾ ਜਿਹੜਾ ਹੁੰਦਾ ਸੀ, ਭ੍ਰਿਸ਼ਟਾਚਾਰ ਤੇ ਰੋਕ ਲਾ ਕੇ ਖਜ਼ਾਨੇ 'ਚ, ਖਜ਼ਾਨੇ ਦਾ ਮੂੰਹ ਲੋਕਾਂ ਕਨੀ, ਇਹ ਕਰਾਂਗੇ ਤਾਂ। ਤੇ ਮੈਂ ਨਹੀਂ ਕਦੇ ਕਿਹਾ, ਸਵਾ ਦੋ ਸਾਲ ਹੋ ਗਏ, ਮੈਂ ਨਹੀਂ ਕਦੇ ਕਿਹਾ ਕਿ ਖਜ਼ਾਨਾ ਖਾਲੀ ਹੈ। ਪਹਿਲਾਂ ਵਾਲਿਆਂ ਨੇ ਕਦੇ ਕਿਹਾ ਹੀ ਨਹੀਂ ਭਰਿਆ ਹੋਇਆ। ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਮੈਨੂੰ ਦੱਸਿਆ ਐਮਐਲਏ ਸਾਹਿਬ ਨੇ, ਛੇ ਸੌ ਨੌਕਰੀਆਂ ਇਕੱਲੇ ਸ਼ਤਰਾਣਾ ਹਲਕੇ 'ਚ ਮਿਲੀਆਂ ਨੇ, ਛੇ ਸੌ। ਤੁਹਾਡੀ ਬੇਟੀ ਨੂੰ ਮਿਲੀ ਹੈ ਨੌਕਰੀ? ਕੀ ਲੱਗੀ ਹੈ? ਸਟੈਨੋ। ਕੋਈ ਪੈਸਾ ਤਾਂ ਨਹੀਂ ਲੱਗਿਆ? ਕੋਈ ਕੋਈ ਕਿਸੇ ਨੂੰ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ? ਉਹਨੂੰ ਕਹਾ ਵੀ ਹੋਰ ਪੜ੍ਹ ਲਾ, ਗਾਹਾਂ ਵੱਡੇ ਹੋਰ ਟੈਸਟ ਦੇ ਦੇ, ਵੱਡੀ ਅਫਸਰ ਬਣ ਜੂ, ਹੋਰ ਵੱਡੀ ਅਫਸਰ ਬਣ ਜੂ। ਅੱਛਾ ਜੀ, ਪੰਜਾਬ ਪੁਲਿਸ ਚ ਤੁਹਾਡੀ ਬੇਟੀ ਪੰਜਾਬ ਪੁਲਿਸ ਚ ਭਰਤੀ ਹੋਈ?
ਬਾਈ ਮੁੰਡੇ ਇਕੱਲੇ ਦਗਾਲ ਪਿੰਡ ਚੋਂ।
ਕੱਲੇ ਦਗਾਲ ਦੇ ਬਾਈ ਮੁੰਡਿਆਂ ਨੂੰ ਨੌਕਰੀ ਮਿਲੀ ਹੈ। ਕਮਾਲ ਹੈ ਯਾਰ। ਉਹ ਜੱਜ ਲੱਗ ਰਹੀਆਂ ਸਾਡੀਆਂ ਧੀਆਂ, ਸਾਡੇ ਪੁੱਤ ਪਟਵਾਰੀ ਬਣ ਰਹੇ ਨੇ। ਪਹਿਲਾਂ ਕਦੇ ਸੋਚਿਆ ਹੀ ਨਹੀਂ ਸੀ, ਪਹਿਲਾਂ ਇਕੱਲੇ ਪੈਸੇ ਨਾਲ ਚੱਲਦਾ ਸੀ ਕੰਮ। ਸੋ ਇਸ ਕਰਕੇ ਵੀਰੋ, ਹੋਰ ਪੜੋ, ਵੱਡੇ ਅਫਸਰ ਬਣੋ, ਡੀਸੀ ਲੱਗੋ, ਐਸਐਸਪੀ ਲੱਗੋ, ਯੂਪੀਐਸਸੀ ਦੇ ਸੈਂਟਰ ਖੋਲਾਂਗੇ, ਪੜ੍ਹਾਈ ਮੁਫਤ ਕਰਾਵਾਂਗੇ, ਮੁਫਤ ਪੜ੍ਹਾਈ ਕਰਾਵਾਂਗੇ, ਟੈਸਟ ਦਿਓ, ਨੌਕਰੀ ਦੇਵਾਂਗੇ। ਦੇਖੋ, ਘਰਾਂ ਦੀ ਗਰੀਬੀ ਜਿਹੜੀ ਹੈ ਨਾ, ਉਹ ਸਰਕਾਰਾਂ ਨਹੀਂ, ਉਹ ਸਾਡੇ ਧੀਆਂ ਪੁੱਤ ਹੀ ਚੱਕ ਸਕਦੇ ਨੇ। ਜੇ ਉਹਨਾਂ ਨੂੰ ਅਫਸਰ ਬਣਾ ਦਈਏ, ਘਰਾਂ ਦੀ ਗਰੀਬੀ ਖਤਮ ਹੋ ਜਾਊਗੀ।
ਸੋ ਵੀਰੋ, ਅੱਛਾ ਜੀ, ਰਜਿਸਟਰੀ ਹੋਈ ਹੈ ਬਿਨਾਂ ਪੈਸਿਆਂ ਤੋਂ? ਰਜਿਸਟਰੀ ਕਹਿੰਦੇ ਬਿਨਾਂ ਪੈਸਿਆਂ ਤੋਂ ਹੋਈ ਹੈ। ਦੇਖੋ ਇਹ ਕਿੱਡਾ ਕੰਮ ਸੀ, ਕਿੱਡੇ ਵੱਡੇ ਕੰਮ ਬਣਾ ਰੱਖੇ ਸੀ। ਜੇ ਕੋਈ ਤਹਿਸੀਲਦਾਰ ਰਿਸ਼ਵਤ ਲਊਗਾ, ਅਸੀਂ ਉਹਦੀ ਰਜਿਸਟਰੀ ਕਰ ਦਿੰਦੇ ਹਾਂ ਵੀ ਆ ਜਾ ਤੇਰੀ ਰਜਿਸਟਰੀ ਕਰਦੇ ਹਾਂ। ਸੋ ਵੀਰੋ, ਆ ਇੱਕ ਤਰੀਕ ਵਾਲਾ ਕੰਮ ਕਰ ਦੋ, ਪਟਿਆਲੇ ਤੋਂ ਵੱਡੀ ਲੀਡ ਆਵੇ। ਉਹ ਤਾਂ ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆਇਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆਇਆ ਅਕਾਲੀਆਂ ਨਾਲ ਸੀ, ਹੁਣ ਭਾਜਪਾ ਦਾ ਰਾਜ ਆ ਭਾਜਪਾ ਨਾਲ ਨੇ। ਇਹ ਕਦੇ ਲੋਕਾਂ ਨਾਲ ਨਹੀਂ ਹੋਏ ਮਿੱਤਰੋ। ਆ ਜਿੰਨੇ ਲੋਕ ਤੁਸੀਂ ਆ ਗਏ, ਉਹਦੇ ਮੋਦੀ ਵਾਲੇ ਚ ਇੰਨੇ ਹੈ ਨਹੀਂ ਸੀ, ਉਹਦੇ ਚੋਂ ਵੀ ਅੱਧਿਆਂ ਤੋਂ ਵੱਧ ਚਾਰ ਸੌ ਰੁਪਇਆ ਦਿਹਾੜੀ ਤੇ ਲੈ ਕੇ ਗਏ ਸੀ, ਉਹ ਮੁੜ ਕੇ ਦਿਹਾੜੀ ਨਹੀਂ ਦਿੱਤੀ। ਮਹਿਲਾਂ ਵਾਲੇ ਦਿਹਾੜੀਆਂ ਮੁੱਕਰਨ ਲੱਗ ਗਏ। ਸੋ ਵੀਰੋ, ਬੁਰਾ ਹਾਲ ਇਹਨਾਂ ਦਾ ਹੋਇਆ ਪਿਆ। ਇੱਕ ਗਰਮੀ ਪੈਂਦੀ ਹੈ, ਇਹ ਗਰਮੀ 'ਚ ਕਦੇ ਨਿਕਲੇ ਨਹੀਂ। ਸੋਹਲ ਨੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਹੋਏ ਨੇ, ਗਰਮੀ 'ਚ ਕਿੱਥੋਂ ਨਿਕਲ ਸਕਦੇ ਨੇ ਇਹ? ਮੈਨੂੰ ਅਫਸਰ ਦੱਸ ਦਿੰਦੇ ਆ, ਸੁਖਬੀਰ ਬਾਦਲ ਨਾਲ ਅਫਸਰ ਜਿਹੜੇ ਪੰਜਾਬ ਸਰਕਾਰ ਦੇ ਲੱਗੇ ਹੋਏ ਨੇ ਕੁਝ, ਉਹ ਦੱਸ ਦਿੰਦੇ ਆ। ਮੈਂ ਕਿਵੇਂ ਆ? ਕਹਿੰਦੇ ਜੀ ਅੰਗਰੇਜ਼ੀ 'ਚ ਪੁੱਛਦਾ ਹੁੰਦਾ ਸਾਨੂੰ, how much is the temperature? ਕਹਿੰਦਾ ਅਸੀਂ ਕਹਿੰਦੇ ਨੇ sir forty six degree. Oh my God, too hot, too hot. ਜਦੋਂ ਤੀਹ ਕੁ ਹੋਇਆ ਸਾਨੂੰ ਦੱਸਿਓ, ਫਿਰ ਬਾਹਰ ਨਿਕਲ ਕੇ ਪੰਜਾਬ ਬਚਾਵਾਂਗੇ। ਜਦੋਂ ਛਿਆਲੀ ਤੋਂ ਤੀਹ ਤੇ ਆਉਂਦਾ, ਉਹਨੇ ਚ ਮੈਂ ਅੱਧਾ ਪੰਜਾਬ ਕੱਢ ਦਿੰਦਾ। ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ। ਆਹ ਫਰਕ ਆ ਬਸ। ਹੈ ਜੀ ਕਿੱਕਲੀ, ਉਹ ਤੁਸੀਂ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਪਹਿਲਾਂ ਹੀ ਪਈ ਹੈ ਜਾਨ ਨਿਕਲੀ। ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਕੰਧਾਂ ਫੜ ਫੜ ਤੁਰਨ ਲੱਗ ਗਏ। ਉਹ ਕਹਿੰਦੇ ਉੱਤੋਂ ਤੁਸੀਂ ਕਿੱਕਲੀ ਪਾਤੀ ਜੀ। ਕਿੱਕਲੀ 'ਚ ਮੈਂ ਕੀ ਕਿਹਾ? ਮੈਂ ਤਾਂ ਉਹਨਾਂ ਦੀ ਪਾਰਟੀ ਦਾ ਹਾਲ ਦੱਸਿਆ ਵੀ ਆਹ ਹਾਲਤ ਅੰਦਰੋਂ ਭਾਈ, ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਪਰਮਾਤਮਾ ਨੇ ਜਿਹਨੂੰ ਕਲਮ ਦਿੱਤੀ ਹੋਵੇ, ਇੱਕ ਪਾਸੇ ਡੂਢ ਘੰਟੇ ਦਾ ਭਾਸ਼ਣ, ਇੱਕ ਪਾਸੇ ਕੱਲੀ ਕਿੱਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ।
ਦੇਖਿਆ ਹੋਣਾ ਤੁਸੀਂ ਭਾਸ਼ਣ 'ਚ ਕਿਵੇਂ ਰੋਂਦਾ ਹੁੰਦਾ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਫਿਰ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ, ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲਓ ਫਿਰ ਚਾਰ ਤਰੀਕ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਦੋ ਨਾਰੇ ਲਾ ਕੇ, ਦੋ ਨਾਰੇ ਲਾ ਕੇ ਪਾਤੜਾਂ ਵਾਲਿਓ, ਸ਼ਤਰਾਣੇ ਵਾਲਿਓ, ਇਹ ਦੱਸ ਦੋ ਕਿ ਤੁਹਾਡੇ ਵੱਲੋਂ ਹਾਂ ਹੀ ਸਮਝਾਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਇੱਕ ਇੱਕ ਵੋਟ ਝਾੜੂ ਤੇ ਪੰਜ ਨੰਬਰ ਦਾ ਬਟਨ ਹੈ। ਚਾਰ ਤਰੀਕ ਨੂੰ ਪਟਿਆਲੇ ਤੋਂ ਠੰਡੀਆਂ ਹਵਾਵਾਂ ਆਉਣ, ਉਹ ਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ। ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ, ਡਾਕਟਰ ਸਾਹਿਬ ਦੀ ਡਿਊਟੀ ਸ਼ੁਰੂ। ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨੇ ਮਾਣ ਸਤਿਕਾਰ ਨਾਲ ਸੁਣਿਆ। ਜ਼ਿੰਦਾਬਾਦ ਰਹੋ, ਆਬਾਦ ਰਹੋ।